ਆਓ ਆਪਾਂ ਅੱਜ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਰਚੀ ਹੋਈ ਬਾਣੀ, ਨੌਵੇਂ ਪਾਤਸ਼ਾਹ ਜੀ ਦੇ ਸ਼ਲੋਕ, ਜੋ 57 ਸ਼ਲੋਕ ਹਨ ਸਤਿਗੁਰੂ ਜੀ ਦੇ, ਆਓ ਸ਼ਬਦਾਂ ਦੀ ਵਿਚਾਰ ਨਾਲ ਜੁੜੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਸ਼ਲੋਕ ਮਹੱਲਾ ਨਾਵਾਂ। ਇੱਕ ਓੰਕਾਰ ਦਾ ਭਾਵ ਹੈ ਪਰਮਾਤਮਾ ਇੱਕ ਹੈ, ਸਦਾ ਇੱਕ ਰਸ ਰਹਿੰਦਾ ਹੈ, ਸਤਿਗੁਰੂ ਦੀ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਸ਼ਲੋਕ ਮਹੱਲਾ ਨਾਵਾਂ। ਇਹ ਸ਼ਲੋਕ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਚਾਰੇ ਹਨ। ਇਸ ਕਰਕੇ ਸ਼ਲੋਕ ਮਹੱਲਾ ਨਾਵਾਂ, ਨਾਵੇਂ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਇਹ ਬਾਣੀ ਹੈ, ਉਚਾਰਨ ਕੀਤੀ ਹੋਈ ਬਾਣੀ। ਪਹਿਲੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਪਹਿਲੇ ਸ਼ਬਦ ਵਿੱਚ ਇਹ ਬਖਸ਼ਿਸ਼ ਕਰਦੇ ਹਨ। ਕਹੋ ਨਾਨਕ ਭਜ ਹਰ ਮਨਾ, ਜਹ ਬਿਧ ਜਲ ਕੋ ਮੀਨ। ਗੁਣ ਗੋਬਿੰਦ, ਪਰਮਾਤਮਾ ਦੇ ਗੁਣ, ਅਕਾਰਥ ਭਾਵ ਬੇਅਰਥ, ਕੀਨ ਦਾ ਭਾਵ ਕੀਤਾ ਹੈ। ਜਹ ਬਿਧ ਜਿਸ ਤਰ੍ਹਾਂ, ਜਲ ਕੋ ਪਾਣੀ ਨੂੰ, ਮੀਨ ਮੱਛੀ ਤੋਂ ਬਿਨਾ, ਪਾਣੀ ਮੱਛੀ ਤੋਂ ਬਿਨਾ ਨਹੀਂ ਹੈ। ਇਸੇ ਤਰ੍ਹਾਂ ਪ੍ਰੀਤ ਗੁਣ ਗੋਬਿੰਦ ਤੇ ਗਾਉਣ ਵਾਲਿਆਂ ਦੀ ਪ੍ਰੀਤ ਹੈ।